ਇਹ ਗੱਲ ਹੋਂ ਪੰਜਾਬ ਦੇ ਲੋਕਾਂ ਦਾ ਜ਼ੋਰ ਚਾਹੀਦਾ। ਪਾਰਟੀਆਂ ਦਾ ਜ਼ੋਰ ਚਾਹੀਦਾ। ਇਹ ਲੜਾਈ ਫਰਕ ਹੈ। ਇੱਥੇ 5 ਨੂੰ 500 ਕਰ ਦਿੰਦੇ ਆ 500 ਵਾਲੇ ਨੂੰ 0 ਬਣਾ ਦਿੰਦੇ। ਸਮਝਿਆ ਨਹੀਂ? ਇੱਥੇ ਤਾਂ ਬਹੁਤ ਕੁਝ 10% ਸੇਵਾ ਹੈ ਤੇ 90% ਮੇਵਾ ਹੈ। ਇਸ ਕਰਕੇ ਇਸ ਲੜਾਈ ਦੇ ਵਿੱਚ ਤਮਾਨ ਸਿੰਘ ਵਰਗੇ ਯੋਧਿਆਂ ਦੀ ਜ਼ਰੂਰਤ ਹੈ। ਤਮਾਨ ਸਾਹਿਬ ਵਰਗੇ ਸੱਚੇ ਲੋਕਾਂ ਦੀ, ਕਿਰਹਾ ਵਾਲੇ ਲੋਕਾਂ ਦੀ ਵਿਸ਼ਵਾਸ, ਪੱਤਰ ਲੋਕਾਂ ਦੀ ਲੋੜ ਹੈ। ਮੈਂ ਥੋੜਾ ਸਮਾਂ ਤਾਂ ਜ਼ਿਆਦਾ ਲੈ ਗਿਆ। लेकिन गल खरी गल चौबीट पहला सुख निरोगी काया, बंदा निरोग होना चाहिए, नहीं तो किसी सुख कोई काम नहीं आता पहला सुख निरोगी काया, दूसरा सुख कर माया तीसरा सुख सुलक्षणा नारी चौथा सुख पुत्र आज्ञाकाय राज में पासा ਸ਼ੇਮਾ ਸੁਖ ਰਾਜ ਕਰਵਾਸਾ ਸਤਵਾ ਸੁਖ ਬ੍ਰਹਮ ਦੀ ਰਾਸਾ ਪਰਿਵਾਰ ਪੁਣਿਆ ਦਾ ਸਮਾਜ ਨੂੰ ਤੇ ਪਰਿਵਾਰ ਦੀ بنیاد ਸੁਲੱਖਣਾ ਨਾਰੀ ਗੁਰੂ ਸਾਹਿਬ ਲਿਖਦੇ ਆ ਕਿ ਪਹਾ ਮਾਤਾ ਦਾ ਰੋਲ ਹੋਵੇ ਭੈਣ ਦਾ ਰੋਲ ਹੋਵੇ ਕੋਈ ਬੰਦਾ ਕੁਝ ਵੀ ਹਾਸਲ ਨਹੀਂ ਕਰ ਸਕਦਾ ਜਦ ਤੱਕ ਉਹਦੇ ਸਿਰ ਦੇ ਉੱਤੇ ਮਾਂ ਦਾ ਆਸ਼ੀਰਵਾਦ ਹੈ ਇਸ ਕਰਕੇ ਜਦੋਂ ਕੀਰਤੀ ਦੇਖਦਾ ਮੈਂ ਤੇ ਮਾਨਪਰਵਾਦ ਦੀ ਫੁੱਲਾਂ ਦੀ ਖੁਸ਼ਬੂ ਹਵਾ ਤੋਂ ਵਿਪਰੀਤ ਨਹੀਂ ਜਾਂਦੀ ਸਾਧ ਸੰਗਤ ਜੀ ਲੇਕਿਨ ਮਾਨਵਕੀ ਗੁਣਾ ਦੀ ਖੁਸ਼ਬੂ ਮਨੁੱਖੀ ਗੁਣਾ ਦੀ ਖੁਸ਼ਬੂ ਚਾਰੋਂ ਦਿਸ਼ਾਵਾਂ ਦੇ ਵਿੱਚ ਫੈਲਦੀ ਹੈ ਔਰ ਰਹਿੰਦੀ ਹੈ ਆ ਵੀ ਕਾਇਨਾਤ ਤੱਕ ਰਹਿੰਦੀ ਹੈ ਕੋਇਲ ਖੂਕ ਨਾਲ ਪੇੜ ਫਲ ਨਾਲ ਖੇਤੋਂ ਕੋਲ ਨਾਲ ਬੰਦਾ ਆਪ ਤੇ ਕਰਮ ਨਾਲ ਤੇ ਕਰਮ ਕਿਸੇ ਦਾ ਮਹਤਾਬ ਨਹੀਂ ਕੋਈ ਉੱਚਾ ਨਹੀਂ ਕੋਈ ਨੀਵਾਂ ਨਹੀਂ ਉਹ ਜਨਮ ਨਾਲੀ ਕਮਲ ਦਾ ਫੁਰ ਕਿਚੜ ਚੁਕਦਾ ਹੈ ਲੇਕਿਨ ਆਪਣੇ ਗੁਨਾ ਖਤਰ ਪ੍ਰਮਾਤਮਾ ਸ੍ਰੀ ਖਰੀਦੇਸ਼ ਕਿਸ ਦੇ ਉੱਤੇ ਚੜਦਾ ਹੈ ਨਾ ਜਨਮ ਨਾਲ ਇਨਸਾਨ ਕਰਮ ਨਾਲ ਤੇ ਜਦੋਂ ਕਰਮਾਂ ਦੀ ਗੱਲ ਆਉਂਦੀ ਹੈ ਉਹਨਾਂ ਨਾਲ ਖੰਦ ਵੀ ਗੱਲ ਆਉਂਦੀ ਹੈ ਮਹਤਮਾ ਹਾਂਸਾ ਪਰ ਇੱਕ ਗੱਲ ਕਹਿਣੀ ਹਾਂ ਔਰ ਗੁਰੂਆਂ ਦਾ ਹੀ ਕਿਹਾ ਬਾਝਨਾ ਦੀ ਪਕੜੀਏ ਸਿਰ ਕੀ ਦੀਏ ਬਾਹਾਂ ਛੋੜੀਏ ਇਹੀ ਤਰ੍ਹਾਂ ਕਮਾਂਸਾਬ ਜਿਵੇਂ ਖਰਿਆ ਅੰਗ ਦਾ ਪੈਰ ਲਾ ਕੇ ਸਮਝੋ ਨਫਾਨਕ ਸਾਹਿਬ ਨਾ ਦੇਖਿਆ ਇਹ ਨਾ ਦੇਖਿਆ ਵੀ ਕੋਈ ਮਿਨਿਸਟਰੀ ਆਉਂ ਖਰੇ ਨਾ ਦੇਖਿਆ ਜਦੋਂ ਧਰਮ ਦੀ ਰਾਹ ਦੇ ਉੱਤੇ ਤੁਰਿਆ ਕਿ ਕੈਪਟਨ ਵਰਿੰਦਰ ਸਿੰਘ ਆ ਜਾਂ ਫਲਾਨਾ ਚੀਫ ਮਿਨਿਸਟਰ ਆ ਉਹ ਨਸ਼ਾ ਬਿਕਦਾ ਤਾਂ ਬਿਕਦਾ ਆ ਆ ਲੈ ਜੱਟ ਦੀ ਆਵਾਜ਼ ਸੁਣੋ ਸਾਰਾ ਪੰਜਾਬ ਸੁਣੇ ਠੋਕ ਕੇ ਤੇਰਾ ਮੇਰੇ ਨਾਲ ਖੜਿਆ ਅੱਜ ਵੀ ਖੜਾ ਮੈਂ ਕਹਨਾ ਪੁਰਾਣੀ ਕਹਾਣੀਆਂ ਬਾਬਾ ਫਰੀਦ ਦੀ ਬਾਬਾ ਫਰੀਦ ਤੁਤ ਲੈਣ ਗਿਆ ਛੋਟੀ ਜੀ ਕੁੜੀ ਸੀ 17-18 ਸਾਲ ਦੀ ਆਣਾ ਦਿੱਤਾ ਕਹਿੰਦਾ ਬੀਬੀ ਆਨੇ ਦਾ ਤੁਤ ਉਹਨੇ ਇੰਨਾ ਕੁ ਪਾਧ ਹੋਰ ਲੋਕ ਹੀ ਆਏ ਇੰਨਾ ਕੁ ਪਾਧ ਇੱਕ ਨੌਜਵਾਨ ਆਇਆ ਉਹਨੇ ਕੁੜੀ ਵੱਲ ਵੇਖਿਆ ਇੱਕ ਵਾਰ ਐਂ ਰੱਖੀ ਕੜਾਈ ਉਹਨੇ ਸਾਰਾ ਦਾ ਸਾਰਾ ਮਾਰਿਆ ਆੜ ਦਿਨ। ਪਾਪਾ ਫਰੀਦ ਬੈਠਾ ਸੀ। ਕਹਿੰਦਾ ਪੁੱਤਰ ਸਾਨੂੰ ਆਨੇ ਆਨੇ ਦਾ ਦੁੱਧ ਨਹੀਂ ਆ। ਨਾ ਇਹਨੇ ਕੁਝ ਕਿਹਾ। ਨਾ ਕੁਝ ਸੁਣਿਆ। ਇਹ ਸਾਰੇ ਦਾ ਸਾਰਾ ਭੁਲੇਖਾ ਹੀ ਗੋਸਤਾ। ਕਹਿੰਦੀ ਬਾਬਾ ਜੀ ਜਿੱਥੇ ਸੱਚਾ ਪਿਆਰ ਹੋਵੇ ਉੱਥੇ ਨਾ ਫਾ ਨੁਕਸਾਨ ਤੇ ਗਣਤੀਆਂ ਬਣਤੀਆਂ ਨਹੀਂ ਹੁੰਦੀ। ਨਾ ਦਾ ਨਫਾ ਨੁਕਸਾਨ ਦੇਖਿਆ ਤੇ ਮਾਰਨੇ। ਨਾ ਗਣਤੀਆਂ ਬਣਤੀਆਂ ਕੀਤੀਆਂ। ਕਰਤਾਰ ਫਾ। ਮੈਂ ਅੱਜ ਡੰਕੇ ਦੀ ਚੋੜ ਦੇ ਉੱਤੇ ਕਹਿਣਾ ਕਿ ਦੋ ਹਿੱਸਿਆਂ ਵਿੱਚ ਖਲਕਤ ਮੰਡੀ ਆ ਪੰਜਾਬ ਦੀ ਵੀ ਮੰਡੀ ਹੈ ਇੱਕ ਲੋਕਾਂ ਦਾ ਇੱਕ ਝੋਂਕਾਂ ਦਾ ਇੱਕ ਮਹਿਲਾਂ ਦਾ ਇੱਕ ਟੋਕਾਂ ਦਾ ਤਮਾਨ ਸਾਹਿਬ ਅੱਜ ਵੀ ਲੋਕਾਂ ਨਾਲ ਖੜੋਤਾ ਝੋਂਕਾਂ ਨਾਲ ਨਹੀਂ ਖੜੋਤਾ ਤਮਾਨ ਸਾਹਿਬ ਅੱਜ ਵੀ ਸੱਚ ਦੀ ਰਾਹ ਤੇ ਚਲੇ ਤਮਾਨ ਸਾਹਿਬ ਅੱਜ ਵੀ ਚਰਦਾਰ ਲੈ ਕੇ ਖੜੋਤਾ ਹੈ ਇਹ ਤਾਂ ਪਿਆਰਿਓ ਜੀ ਇਹਸ ਲੋਕਾਂ ਦੀ ਲੋਕ ਤਾਰੀਫ ਕਰਦੇ ਨੇ ਤਗੜੇ ਲੋਕਾਂ ਤੋਂ ਡਰਦੇ ਆ ਐਸਐਸਪੀ ਐ ਭਾਈ ਡੀਐਸਪੀ ਐ ਨਾ ਪਕਾ ਲੋ ਪਟਾਉ ਲੇਕਿਨ ਕਿਰਦਾਰ ਵਾਲੇ ਲੋਕਾਂ ਦੇ ਉੱਤੇ ਲੋਕ ਭਰੋਸਾ ਕਰਦੇ ਆ ਫੇਰ ਸਵੇਰ ਉਹ ਭਰੋਸਾ ਹੀ ਪੰਜਾਬ ਦੀ ਰਾਜਨੀਤੀ ਨੂੰ ਸਾਰੂਗਾ ਇਹਦਾ ਜੋੰਕਾ ਤੋਂ ਪੰਜਾਬ ਨੂੰ ਬਾਹੂਗਾ ਔਰ ਉਸ ਲਗਾਈ ਦੇ ਵਿੱਚ ਅਗਰ ਨਵਜੋਤ ਸਿੰਘ ਸਿੱਧੂ ਦਾ ਕੋਈ ਮੋਢਾ ਹੈ ਕੋਈ ਸੱਚੀ ਬਾਹ ਹੈ ਕੋਈ ਧੜਕਦਾ ਦਿਲ ਹੈ ਤੇ ਸੁਰਜੀਤ ਸਿੰਘ ਤਮਾਨ ਦਾ ਪੁੱਤਰ ਜਸਵੰਤ ਦਾ ਇਸ ਕਰਕੇ ਮੈਂ ਅੱਜ ਆਇਆ ਔਰ ਤੁਹਾਨੂੰ ਬੇਨਤੀ ਕਰਦਾ ਕਿ ਸੱਚ ਔਰ ਹੱਕ ਦੀ ਲੜਾਈ ਪੰਜਾਬ ਦੀ ਉਸਾਰੀ ਦੀ ਲੜਾਈ ਰਾਜਨੀਤੀ ਕਿੱਥੇ ਧੰਦਾ ਬਣ ਗਈ ਸਿਆਸਤ ਜਿੱਥੇ ਸੱਤਾ ਲਈ ਰਹਿ ਗਈ ਉੱਥੇ ਇਸ ਬੰਦੇ ਨੇ ਸਿਆਸਤ ਤਮਲੇ ਕੀਤੀ ਹੈ ਲੋਕ ਸੇਵਾ ਲਈ ਕੀਤੀ ਬੜਾ ਸਰਕਾ ਸਮੇਂ ਦਾ ਸਮਾਨ ਦਾ profession ਤੇ mission ਤੇ ਬੜਾ ਫਰਕ ਹੈ ਇਸੇ ਕਰਕੇ ਜਿਹਨਾਂ ਲੋਕਾਂ ਨੇ ਆਜ਼ਾਦੀ ਦਿਵਾਈ ਭਗਤ ਸਿੰਘ ਵਰਗੇ ਲੋਕ ਉਹਨਾਂ ਦੇ ਨਾਂ ਤੇ ਲੋਕੀ ਸਰਕਾਰਾਂ ਬਣ ਲੇਕਿਨ ਇਖਲਾਕ ਹੈ ਨਹੀਂ ਜ਼ਮੀਰ ਹੈ ਨਹੀਂ ਜਗ ਦੇ ਜ਼ਮੀਰ ਹੈ ਨਹੀਂ ਵਿੱਡੇ ਹੋਏ ਹੋ ਇਸ ਕਰਕੇ ਮੈਂ ਕਹੇਨਾ ਕਿ ਸੱਚ ਦਾ ਸਾਥ ਦਿਓ ਔਰ ਇਹ ਠਾਠਾ ਮਾਰਦਾ ਘੱਟ ਇੱਥੇ ਕੋਈ ਪਾਰਟੀ ਉਂਟੀ ਵਾਲੀ ਗੱਲ ਨਹੀਂ ਹੈ ਇੱਥੇ ਤਾਂ ਪੰਜਾਬ ਦੇ ਉਹ ਘੜਿਆਂ ਦੀ ਗੱਲ ਹੈ ਇੱਕ ਪੰਜਾਬ ਦੇ ਨਾਲ ਉੱਧਾ ਪੰਜਾਬ ਨੂੰ ਖਾਣ ਵਾਲੇ ਧੰਦਾ ਕਰਵਾਉਂਦੇ ਤੇ ਮੈਂ ਵਦਾਈ ਦਿਨਾ ਇੰਨੇ ਲੋਕ ਬੜੇ ਹਸੇ ਬਾਦ ਮੈਂ ਕਿਸੇ ਸ਼ੋਕ ਸਮਾਗਮ ਦੇ ਵਿੱਚ ਇੰਨੇ ਲੋਕ ਮੈਨੂੰ ਇਹ ਨਹੀਂ ਪਤਾ ਵੀ ਜਸਵਿੰਦਰ ਦੀ ਸਗੀ ਮਾਂ ਮਮੀ ਜੀ ਮਮੀ ਜੀ ਅਥਰੂ ਕਹਾਦਾ ਤੁਮਾਰ ਸਾਹਿਬ ਕੌਣ ਨੇ ਬੰਦੇ ਮਾਂ ਦਾ ਦਰਜਾ ਕੋਈ ਲੈ ਸਕਿਆ ਗੁਰੂ ਜੀ ਨੂੰ ਪੁੱਛਿਆ ਕਿਸ ਤੇ ਗੁਰੂ ਸਾਹਿਬ ਇਸ ਦੁਨੀਆ ਤੇ ਪਵਿੱਤਰ ਕੀ ਹੈ ਧੰਦਾ ਹੈ ਬੋਹਣ ਕੋਮਾ ਬਿੱਤਰ ਆ ਉਹ ਕਹਿੰਦਾ ਸਭ ਤੋਂ ਪਵਿੱਤਰ ਮਾਂ ਦਾ ਪਿਆਰ ਕਿਸੇ ਚੰਡਾਲ ਨੇ ਉਹਨੂੰ ਕਿਸੇ ਨੇ ਕਿਹਾ ਕਿ ਮਾਂ ਦਾ ਦਿਲ ਕੱਢ ਲਿਆ ਮਾਂ ਦਾ ਦਿਲ ਕੱਢ ਲਿਆ ਭਾਈ ਤੈਨੂੰ ਦਸ ਦਿਸ਼ਾਵਾਂ ਤੱਕ ਨਾ ਜਾ ਬਣਾ ਉਹਨੇ ਟਾਪੂਆ ਮਾਰਿਆ ਮਾਂ ਦਾ ਦਿਲ ਕੱਢਿਆ ਤੇ ਜਦੋਂ ਭੱਜਣ ਲੱਗਿਆ ਪਾਵੇ ਚ ਪੈਰ ਫਸ ਗਿਆ ਥਾੜ੍ਹਵੇਂ ਨੇ ਥੱਲੇ ਟਿਕਿਆ ਤੇ ਮਾਂ ਦੇ ਮੂੰਹ ਚੋਂ ਆਵਾਜ਼ ਨਿਕਲੀ ਪੁੱਤਰ ਤੈਨੂੰ ਛੱਟ ਤਾਂ ਨਹੀਂ ਬਚੀ ਇਹ ਜੋ ਸਮ੍ਰਿਤੀ ਹੈ ਇਹ ਜੋ ਕਿਰਦਾਰ ਹੈ ਇਹ ਜੋ ਸੰਸਕਾਰ ਨੇ ਦੁਨੀਆ ਦੇ ਸਾਰੇ ਚੌਦਾਰੀ ਦੇ ਸੰਸਕਾਰਾਂ ਦੇ ਵਿੱਚ ਸੰਸਕਾਰ ਬੀਬੀ ਬੰਦੀਰ ਕੌਰ ਤੋਂ ਹੀ ਆਏ ਉਹ ਹੀ ਪ੍ਰਿਆਸ ਅੱਜ ਕੱਲ ਮਾਂਵਾਂ ਕਿੱਤੀ ਪਾਰਟੀਆਂ ਚ ਫਿਰਦੀਆਂ ਨੇ ਲੇਕਿਨ ਇਸ ਮਾਂ ਦਾ ਦਿੱਤਾ ਇਹ ਰੋਲ ਇਹ ਸਭ ਤੋਂ ਸੇ ਦਿਖਦਾ ਹੈ ਇਹਨੂੰ ਪਰਮਾਨ ਦੇਣ ਦੀ ਕੋਈ ਜ਼ਰੂਰਤ ਨਹੀਂ ਮੈਂ ਅੱਜ ਫੇਰ ਇੰਨਾ ਹੀ ਆਸ਼ਵਾਸਨ ਦਿੰਦਾ ਭਾਈ ਜਦੋਂ ক্রিকেট ਖੇਡੀ ਹੋਰ ਗੇਮਾਂ ਖੇਡੀਆਂ ਹੋਰ ਸਾਰਾ ਕੁਝ ਜਦਿਆ ਮੋਢਿਆਂ ਦਾ ਜੋਰ ਸੀ